ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮੋਰਾਂ ਵਾਲੀ ਆ ਗਿਆ ਸੱਜਣੋ, ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਫਰੀਦਕੋਟ ਆ ਗਿਆ। ਨੇੜੇ ਇਹਨਾਂ ਨੂੰ ਮੇਨ ਸ਼ਹਿਰ, ਮੇਨ ਕਸਬਾ ਮੁੱਦਕੀ ਲੱਗਦਾ ਸੱਜਣੋ, ਜਿਵੇਂ ਕੱਬਰ ਵੱਛਾ ਇਹਦੇ ਆਂਢ ਗੁਆਂਢ ਦਾ ਨਗਰ। ਤੇ ਕਾਕੇ ਨੂੰ ਮਿਲਾਵਾਂਗੇ ਤੁਹਾਨੂੰ ਅੱਜ ਚਾਰ ਐਨੀਮਲਾਂ ਨਾਲ। ਆਹ ਵੈੜ ਵੀ ਸੱਜਣੋ ਤੋਕੜ ਗੱਬਣਾ, ਚੈੱਕ ਪਾਸ ਆ। ਆਹ ਝੋਟੀ ਬਿਲਕੁਲ ਸੱਜਣੋ ਤਾਜੀ ਸੂਈ ਵੀ ਆ, ਬਹੁਤ ਸੋਹਣਾ ਸਿੰਗ ਆ, ਕਿੰਨਾ ਦੁੱਧ ਬੌਲਾ ਇਹਦਾ ਲੇਖਾ ਜੋਖਾ। ਤੇ ਆਹ ਵੀ ਝੋਟੀ ਗੱਬਣ ਸੂਣ ਵਾਲੀ ਤਿਆਰ, ਮੰਨ ਲਓ ਕਿ 5-7 ਦਿਨ ਲੈਂਦੀ ਆ ਤੇ ਬਾਕੀ ਗੱਲਾਂ ਬਾਤਾਂ ਐਂਡ ਆ। ਬਹੁਤ ਸੋਹਣੀ ਝੋਟੀ ਆ, ਆ ਕੇ ਵੇਖਿਓ ਕੱਦ ਵਜਨ। ਆ ਆ ਗਈ ਸੱਜਣੋ 7 ਮਹੀਨਿਆਂ ਦੀ ਗੱਭਣ, ਚੈੱਕ ਪਾਸ, ਨੀਲੀ ਰਾਵੀ ਦੀ ਮੈਂਹ, ਤੇ ਹਜੇ ਵੀ ਦੁੱਧ ਕਿੰਨਾ ਦਿੰਦੀ ਉਹ ਆਪਾਂ ਮਾਲਕਾਂ ਤੋਂ ਪੁੱਛਦੇ ਹਾਂ। ਤੇ ਜਿਹੜੀ ਪਸੰਦ ਆ ਜਾਂਦੀ ਆ ਸੱਜਣੋ, ਤਸੱਲੀ ਕਰਨਾ ਤੁਹਾਡਾ ਹੱਕ ਆ, ਕਿਉਂਕਿ ਤੁਸੀਂ ਪੈਸੇ ਜਿਹੜੇ ਇਹਨਾਂ ਤੇ ਉਹ ਸੱਜਣੋ ਖਰਚ ਕਰਨੇ ਆ। ਆਜੋ ਲਈਏ ਡਿਟੇਲ ਕਾਕੇ ਮੋਰਾਂ ਵਾਲੀ ਵਾਲੇ ਤੋਂ। ਕਾਕੇ, ਕੀ ਹਾਲ ਆ ਵੀਰ?
ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ?
ਸਤਿ ਸ੍ਰੀ ਅਕਾਲ, ਹੋਰ ਸੁਣਾ?
ਵਧੀਆ ਵਧੀਆ, ਠੀਕ ਆ ਬਾਈ।
ਚੜ੍ਹਦੀ ਕਲਾ ਨਾ?
ਹਾਂ ਹਾਂ, ਚੜ੍ਹਦੀ ਕਲਾ ਬਾਈ।
ਤੇ ਆਪਣਾ ਐਡਰੈਸ?
ਪਿੰਡ ਮੋਰਾਂ ਵਾਲੀ, ਜ਼ਿਲ੍ਹਾ ਫਰੀਦਕੋਟ।
ਨੰਬਰ?
9855527656।
985553 ਤੇ 27656।
ਹਾਂ।
ਇਹਦੇ ਤੇ ਕਰੇ ਸੰਪਰਕ।
ਹਾਂਜੀ।
ਚਾਰ ਜਾਨਵਰ ਅੱਜ?
ਚਾਰ ਚਾਰ।
ਤਿੰਨ ਮਹੀਆਂ ਝੋਟੀਆਂ ਤੇ ਇੱਕ ਵੈੜ, ਉਹ ਵੀ ਤੋਕੜ ਗੱਬਣ।
ਹਾਂ, ਦੋ ਤੋਕੜਾਂ ਗੱਬਣਾ, ਦੋ।
ਦੋ ਤੋਕੜਾਂ ਗੱਬਣਾ ਤੇ ਦੋ ਤਾਜ਼ੀਆਂ।
ਦੋ ਤਾਜ਼ੀਆਂ।
ਤੇ ਨੀਲੀ ਰਾਵੀ ਦੀ ਮੈਂਹ ਕਿੰਨੇ ਚਿਰ ਦੀ ਗੱਬਣ?
7 ਮਹੀਨਿਆਂ ਦੀ ਬਾਈ।
ਨਹੀਂ, 6 ਕੰਪਲੀਟ ਕਰ ਗਈ ਕਿ ਸੱਤਵਾਂ ਪੂਰਾ ਕਰ?
ਸੱਤਵਾਂ ਚੱਲੀ ਜਾਂਦਾ ਬਸ, ਪੂਰਾ ਹੀ ਆ। 12 ਤਰੀਕ ਨੂੰ ਪੂਰਾ ਹੋ ਜਾਣਾ।
12 ਤਰੀਕ ਨੂੰ ਸੱਤਵਾਂ ਪੂਰਾ ਹੋ ਕੇ ਅੱਠਵਾਂ ਲੱਗ ਜਾਣਾ।
ਅੱਠਵਾਂ ਲੱਗ ਜਾਣਾ।
Okay, okay, okay.
2 kilo ਦੁੱਧ ਦਿੰਦੀ, 2-2.5 ਕਿਲੋ।
2-2.5 ਕਿਲੋ ਦੁੱਧ ਇੱਕੇ ਟਾਈਮ ਹੀ?
ਦਿੰਦੀ ਵਧੀਆ, ਖੁਸ਼ ਹੋ।
ਪਹਾੜੇ ਤੇ?
ਪਹਾੜੇ ਤੇ ਉਹਨਾਂ ਨੇ ਕਰਿਆ।
ਆਪਣੀ ਚੈੱਕ ਕਰਾਈ, ਅਗਲਾ ਆਪਦੀ ਕਰਾਵੇ।
ਕਰਾਈ ਕਰਾਈ, ਚੈੱਕ ਕਰਾ ਕੇ ਲੈ ਕੇ ਜਾਵੇ, ਆਪਾਂ ਨੂੰ ਤਾਂ ਕੀ ਆ।
ਹਾਂ, ਆਪਦੇ ਪੈਸੇ ਲਾਉਣੇ।
ਹਾਂ।
ਹਨਾ?
ਹਾਂ ਹਾਂ।
ਹੁਣ ਇੱਧਰ ਨੂੰ ਕਿੱਧਰ ਤੁਰਿਆ ਜਾਣਾ?
ਇੱਧਰ ਨੂੰ ਖੜ ਜੀ, ਮੈਂ ਵੇਖੀ।
ਮੈਂਹ ਤਾਂ ਆਪਾਂ ਤੋਰ ਕੇ ਵਿਖਾ ਦਿਆਂਗੇ, ਤੈਨੂੰ ਵਿਖਾਉਣਾ ਵੀ ਜ਼ਰੂਰੀ ਆ।
ਮੇਰਾ ਤਾਂ ਸਰਜੂ।
ਅੱਛਾ, ਤੇਰਾ ਸਰਜੂ।
ਮੈਂ
ਚੱਲ ਲਿਆ ਕਰਾਂ, ਕੱਢ ਖੋਲ ਮੈਂਹ।
ਮੈਂ ਕੀ ਕਰਨਾ? ਆਇਆ ਤੈਨੂੰ।
ਸੱਜਣੋ, ਨੀਲੀ ਰਾਵੀ ਦੀ ਮੈਂਹ ਆ, ਮਗਰਲੇ ਪੈਰ, ਅਗਲੇ ਪੈਰ, ਜਦੋਂ ਮੂੰਹ ਐ ਨੂੰ ਘੁਮਾਇਆ ਉਦੋਂ ਅੱਖਾਂ ਉੱਖਾਂ ਤੁਹਾਨੂੰ ਚੈੱਕ ਕਰਾਉਣੇ ਆ। ਗੱਬਣ ਚੈੱਕ ਪਾਸ ਆ, ਤੁਸੀਂ ਆਪਦੀ ਕਰਾ ਕੇ ਲੈ ਕੇ ਜਾਣੀ ਆ, ਕਿਉਂਕਿ ਸੱਜਣੋ ਇਹਨਾਂ ਵੀਰ ਹਰਾਂ ਨੇ ਕਰਾ ਕੇ ਲਿਆਂਦੀ ਆ। ਵੇਖੋ, ਕਿਆ ਬਾਤ ਆ, ਮੈਂਹ ਬਹੁਤ ਚੰਗੀ ਆ।
ਪਾਕਿਸਤਾਨੀ।
ਤੂੰ ਮਾੜੇ ਜਿਹੇ ਖੰਗੂਰੇ ਸਾਈਡ ਤੇ ਹੋ ਕੇ ਮਾਰ ਲਾ। ਵੇਖੋ ਸੱਜਣੋ, ਕਿਆ ਬਾਤ ਆ।
ਲਾਜੂੜ ਬਹੁਤ ਹੈ ਕੁਲਦੀਪ, 13-14 ਕਿਲੋ ਦੁੱਧ ਦਿੰਦੀ।
ਹਾਂ, ਇਹ ਸੱਜਰ ਨੇ ਕੀ ਕਹਿੰਦੇ ਆ?
14 ਕਿਲੋ ਦੁੱਧ।
ਸੂਆ
ਸੂਆ ਤੀਜਾ ਸੂਆ।
ਤੀਜਾ ਸੂਗੀ। ਓਕੇ ਰਿਪੋਰਟ, ਕਿਆ ਬਾਤ ਆ। ਚੰਗੀ ਸਾਂਭ ਲਿਓ ਸੱਜਣੋ, ਚੰਗੀ ਮੈਂਹ ਆ। ਰੇਟ ਉਹ ਕਰਾਵਾਂਗੇ ਵੀਰ ਤੋਂ ਤੁਹਾਡੇ ਲੈਣ ਦੇਣ ਵਾਲੇ।
ਪੜੇ ਗੇਜੀ ਦੇ ਕਹਿੰਦੇ ਪੜੇ ਬਹੁਤ ਲੰਮੇ ਦੇ।
ਗੇਜੀ ਦੇ ਕਹਿਣਾ ਗੋ ਪਟੇ ਬਹੁਤ ਲੰਮੇ ਹੈ, ਝੋਲੀ ਬਹੁਤ ਆ ਲੇਵੇ ਦੀ ਵੀ, ਲਵਾਸ ਬਹੁਤ ਆ।
ਹਾਂ ਹਾਂ, ਪੜੇ ਬਹੁਤ ਲੰਮੇ। ਹਾਂ, ਬਹੁਤ ਬਹੁਤ।
ਕਿਆ ਬਾਤ। ਬਾਕੀ ਥਣਾ ਥੁਣਾ ਲੋ ਬੇਫਿਕਰੀ ਆ।
ਹਾਂ, ਬੇਫਿਕਰੀ ਚੋ ਵੀ ਲੈਣੀ ਅਗਲੇ ਨੇ ਯਾਰ।
ਚੋਣੀ ਇਹ ਹੁਣ ਕਿਹਨੇ ਆ, ਵਿਚਾਰੀ ਨੂੰ ਸਾਂਭਣਾ ਹੀ ਪੈਣਾ ਹੁਣ ਤਾਂ।
ਕੋਈ
ਨਹੀਂ ਨਹੀਂ, ਹੈਗਾ ਦੁੱਧ ਹੁਣ ਵੀ 2-2.5 ਕਿਲੋ ਦਿੰਦੀ ਆ।
ਬਾਈ ਚੋ ਕੇ ਗਿਆ?
ਹੂੰ ਨਹੀਂ ਨਹੀਂ, ਆਪਾਂ ਆਪ ਚ
ਬਾਈ ਨੇ ਚੋਈ ਅੱਜ? ਆਪ ਚੋਈ ਆ। ਤੇ ਰੇਟ ਇਹਦਾ
ਰੇਟ 65,000 ਦੀ ਜੱਸ ਨੂੰ ਕੁਲਦੀਪ ਇਹ। ਹਾਂ ਹਾਂ, ਦੇ ਮਾੜਾ ਮੋਟਾ ਹੋਊਗਾ, ਬਾਹਲਾ
65,000 ਦੀ, ਪਿਆਰ ਮੁਹੱਬਤ
ਕੋਈ ਹੋ ਜਾਊਗਾ ਮਾਨ ਤਾਣਾ।
ਨਹੀਂ ਹੋਣਾ।
ਕਿੰਨਾ ਕੁ ਬਾਈ?
ਕੋਈ ਉਹਦੀ 400-500 ਦਾ ਬਾਹਲਾ।
ਬਾਈ ਕਰੂਗਾ ਯਾਰ, ਤੂੰ ਚੁੱਪ ਕਰ ਜਾ। ਹਾਂ, ਕੀ ਕਰਦਾ ਬਾਈ ਮਾਨਤਾ ਨਾ? ਚਾਰੂ ਬਹੁਤ ਆ ਕਾਕੇ ਹਨਾ, ਹੁਣ ਬੋਲਦਾ ਹੀ ਨਹੀਂ।
ਦਾਰੂ ਬਹੁਤ ਬਹੁਤ
ਕਿੰਨਾ ਕਰ ਦਈਏ 65 ਚ ਛੋੜ ਛੱਪਾ ਹੋ ਜੂ?
ਹੋ ਜੂ, ਹੋ ਜੂ ਯਾਰ, ਕਰ ਦਈਏ।
ਧੰਨਵਾਦ ਤੇਰਾ। ਤੇ ਆਹ ਝੋਟੀ
ਇਹ ਇੱਕ ਸੱਤ ਦੀ ਦੇਣੀ ਆ ਬਸ।
ਉਹ ਭਰਾਵਾ ਇੱਕ ਸਾਥ ਦੀ ਦੇ ਲਈ, ਐਂ ਤਾਂ ਦੱਸ ਦੇ ਵੀ ਪਹਿਲਾਂ ਦਿਨ ਕਿੰਨੇ ਪਏ ਆ, ਸੂਆ ਕਿਹੜਾ ਸੂੰਦੀ ਆ, ਕਿ ਪਹਿਲਾਂ ਅਗਲਾ ਰੁਪਈਏ ਗਿਣਦੇ ਆਪਾਂ ਨੂੰ।
ਜਾਂ ਤਾਂ ਦੋ ਚਾਰ ਦਿਨ ਹੋਊਗੀ ਬਸ। ਰੁਪਈਏ ਗਿਣਾਂਗੇ।
ਸੂਆ ਕਿੰਨਵਾਂ?
ਦੂਜਾ।
ਦੂਜਾ ਸੂਆ। ਦਿਨ ਕਿੰਨੇ ਲੈ ਜੂ?
ਦੋ ਚਾਰ ਲੱਗੂਗੀ ਬਸ, ਚੰਗੀ ਸੀ।
2-4 ਦਿਨਾਂ ਚ ਸੂਪੂ।
ਹਾਂ,
ਕੀ ਕਹਿੰਦੇ ਪਹਿਲਾਂ ਨੇ ਮਾਲਕਾਂ ਨੇ ਦੁੱਧ ਕੀ ਦੱਸਿਆ?
ਫਿਰ 10 ਕਿਲੋ ਦੁੱਧ।
10 ਕਿਲੋ ਦੁੱਧ ਦਿੱਤਾ। ਕੱਟੀ ਬਹੁਤ ਚੰਗੀ ਆ ਹਨਾ, ਭਾਰ ਭੂਰ ਦੀ ਥਣਾਂ ਦੀ ਬੇਫਿਕਰੀ।
ਬਹੁਤ ਚੰਗੀ ਆ, ਤੋਰ ਕੇ ਨਾ ਨਾ, ਉਹ ਗਾਰੰਟੀ ਹੋਊਗੀ ਆਪਾਂ ਨੂੰ।
ਬਾਕੀ ਸੱਜਣੋ ਨੋਟ ਕਰ ਲਿਓ ਇੱਕ ਮੇਰੀ ਗੱਲ ਇਹ ਵੀ, ਥਣ ਆਪਦੇ ਇੱਥੇ ਟਿੱਪ ਕੇ ਲੈ ਜਿਓ ਤੇ ਭਾਰ ਦੀ ਗਾਰੰਟੀ 2 ਦਿਨਾਂ ਦੀ ਹਨਾ।
ਹੂੰ ਹੂੰ ਦੋ ਦਿਨਾਂ ਦੀ, ਹਾਂ ਹਾਂ, 2 ਦਿਨਾਂ ਦੀ ਗਾਰੰਟੀ।
ਸਿਆਣੀ ਗੱਲ ਆ ਨਾ, ਕਿਉਂਕਿ ਬਾਹਲੇ ਲੰਮੇ ਸਮੇਂ ਦੀ ਭਾਰ ਦੀ ਵੀ ਕੋਈ ਗਾਰੰਟੀ ਨਹੀਂ।
ਆਪਾਂ ਨੂੰ ਕੌਣ ਦਿੰਦਾ ਕੁਲਦੀਪ?
ਹਾਂ, ਗਾਰੰਟੀ ਗਾਉ ਨਹੀਂ ਮਿਲਦੀ ਤੇ ਮੁੜ ਕੇ ਨਾ ਸੱਜਣੋ ਐਵੇਂ ਉਹਦੇ ਕੋਲੋਂ ਰੀਂਝੇ ਪੈ ਜਾਂਦੀ ਆ ਗੱਲ। ਇੱਥੇ ਆ ਕੇ ਆਪਦੇ ਥਣ ਵੇਖ ਲਿਓ, ਪਿੱਛੇ ਦੀ 2 ਦਿਨਾਂ ਦੀ ਤੁਹਾਨੂੰ ਗਾਰੰਟੀ ਦੇ ਦੂਗਾ ਕਾਕਾ।
ਜੀ ਜੀ ਜੀ।
ਆਪਦੀ ਆ ਕੇ ਤਸੱਲੀ ਕਰਕੇ ਖਰੀਦਦਾਰੀ ਕਰਿਓ, ਤੁਹਾਡਾ ਧੰਨਵਾਦ ਹੋਊਗਾ। ਕੱਢੀ ਕਰਾਂ ਬਾਹਰ, ਤੋਰ ਕਰਾ ਚੱਕੇ ਦੀ। ਸੱਜਣੋ ਝੋਟੀ ਦਾ ਕੱਦ ਕਾਠ, ਚਮੜੀ ਬਰੀਕ ਦੀ, ਸਿੰਗ ਨਿੱਕਾ ਨਿੱਕਾ, ਬਹੁਤ ਚੰਗੀ ਕੱਟੀ ਆ। ਮੁੱਲ ਹੁਣ ਤੁਹਾਨੂੰ ਉਹਨੇ ਪਹਿਲਾਂ ਹੀ ਕਹਿਤਾ ਵੀ ਇੱਕ ਸੱਤ ਦੀ ਦੇਣੀ ਆ, ਕਰ ਲਾਂਗੇ ਛੋੜ ਛੱਪੇ। ਤੇ ਇੱਕ ਹੋਰ ਆ ਗਿਆ ਰੇਡਰ ਇੱਥੇ ਹੋਰ ਆ, ਇੱਥੋਂ ਮੂਰਾਂ ਵਾਲੀ ਪਿੰਡ ਦਾ ਮੱਖਣ, ਉਹ ਖੜਾ ਢਾਕਾਂ ਦੇ ਹੱਥ ਧਰੀ ਵੇਖੋ।
ਹਾਏ ਹਾਏ ਹਾਏ।
ਕਿਉਂ ਆਪਦੇ ਟਾਈਮ ਦਾ ਇਹ ਵੀ ਸੁਪਰਸਟਾਰ ਰੇਡਰ ਆ, ਮਾੜੀ ਮੋਟ ਗੱਲ ਨਹੀਂ। ਵੇਖੋ ਸੱਜਣੋ ਕੱਟੀ। ਇਹ ਜੱਟਾ ਮਾੜੀ ਜੀ ਸਾਈਡ ਜੀ ਵਿਖਾਉਂਦੀ ਕਿ ਭਲਾਂ ਭੁਲਾਈਆਂ?
ਯਾਰ ਪੱਧਰੀ ਹੋ ਜੂਗੀ ਜਦੋਂ ਹੈਗੀ ਉਧਰਲੇ ਪਾਸੇ ਨੂੰ ਮੜਿਆ।
ਓਕੇ, ਜਦੋਂ ਤੂੰ ਲੈ ਕੇ ਆਇਆ ਉਦੋਂ ਪੱਧਰੀ ਸੀ।
ਪੱਧਰੀ ਪੱਧਰੀ।
ਧੰਨਵਾਦ ਤੇਰਾ ਕਾਕੇ, ਧੰਨਵਾਦ। ਵੇਲ ਬਹੁਤ ਆ ਸੱਜਣੋ, ਕੱਦ ਬਹੁਤ ਸੋਹਣਾ ਕੱਟੀ ਦਾ, ਲੇਵਾ ਭਾਂਡਾ ਬਹੁਤ ਸੋਹਣਾ, ਸਫਾਈਆਂ ਲੱਗੀਆਂ, ਪਰ ਰੇਟ ਵੀਰ ਨੇ ਤੁਹਾਡੇ ਲੈਣ ਦੇਣ ਵਾਲਾ ਕਰਤਾ 1,07,000।
ਕੋਈ ਮਾਂ ਤਾਂ ਨਹੀਂ ਕਰ ਦੂਗਾ।
ਰੇਟ ਉੱਡਦੀਆਂ ਜਾਣ ਵਾਲੇ ਆ, ਲੁੱਟ ਲਿਓ ਮੇਲਾ, ਕਰਿਓ ਟਾਈਮ ਨਾਲ ਹੀ ਵਿਹਲਾ। ਕਾਕੇ ਨੂੰ ਤੜਕੇ ਨੂੰ ਹੋਰ ਲਿਆਊਗਾ ਫਿਰ। ਵੇਖੋ ਕੱਟੀ, ਕੋਈ ਊੜਾ ਬੰਨਾ ਨਹੀਂ, ਬੰਨ ਲੈਣ ਦਿਓ, ਫਿਰ ਗਾਲੀ ਨਾ ਪੈ ਜੇ, ਉਹਨੇ ਕਹਿਣਾ ਬੰਨਣ ਵੀ ਨਹੀਂ ਦਿੱਤੀ, ਛੋੜ ਛੱਪਾ ਪਹਿਲਾਂ ਲੱਗ ਗਿਆ ਕਰਾਉਣ।
ਆਹੋ, ਮਾਂ ਤਾਂ ਕਰੂਗਾ ਕੋਈ।
ਮਾਨਤਾਨ ਤਾਂ ਕਰਾ ਦਿੰਨੇ ਆ, ਮੱਖਣ ਆ ਗਿਆ।
ਮਾਂ ਤਾਂ ਕਰਾਵਾਂਗੇ ਕਾਇਆ ਕਰਾਂਗੇ ਕਰਾਂਗੇ।
ਸਾਰੇ ਮਾਨਤਾਨ ਵਾਲੇ ਹੀ ਆ ਤੁਸੀਂ, ਹੋਰ ਕਾਹਦੇ ਵਾਲੇ ਆ?
ਕਰਾ ਪੂਰਾ ਹੋਊਗਾ ਮਾਨ ਤਾਂ।
ਕਿੰਨਾ ਮਾਨਤਾਨ ਹੋਊਗਾ ਇੱਕ ਸੱਤ ਚੋਂ?
ਕਰ ਦਾਂਗੇ 2000,
ਘਰ ਦੇ ਖੁੱਲੇ ਦਿਲ।
ਹੈ ਮੱਖਣ 2000 ਦਾ ਯਾਰ
2000 ਕਰ ਦਾਂਗੇ।
ਹਜ਼ਾਰ ਮੇਰੇ ਨਹੀਂ ਹੋ ਗਿਆ। ਕੁਛ ਨਹੀਂ ਦੋ ਕਰਨੇ ਕਰਦਾ ਮੈਂ ਤੋਂ ਲੈ ਲਈ ਯਾਰ ਕਰ ਲੈਣ ਦੇਣ ਲਾਤੀ
ਹੈ। ਅੱਛਾ,
ਹੋ ਗਿਆ ਯਾਰ।
ਸਕੀਮ।
ਤੇਰੇ ਵੱਲੋਂ ਵੀ ਹੈਗਾ ਕੋਈ?
ਹੈਂ? ਤੂੰ ਵੀ ਕਰ ਆਫਰ, ਮੈਂ ਤਾਂ ਦੇ ਦੀ ਫਿਰ ਭਲਾ ਪੱਲੇ ਪਏ। ਚੱਲ 500 ਮੇਰੇ ਕਿ ਨਹੀਂ ਹੋ ਗਿਆ ਯਾਰ।
ਅੱਛਾ, ਪੱਕੀ ਗੱਲ ਆ?
ਹਾਂ, ਪੱਕੀ ਗੱਲ ਆ ਯਾਰ।
ਹੁਣ ਤੂੰ ਵੇਖ ਲਾ।
ਬਸ ਹੋ ਗਿਆ ਫਿਰ। ਸੱਟ ਮਾਰਨੀ ਬਈ ਇਦੂ ਉੱਤੇ ਨਹੀਂ ਕੁਛ ਹੋਣਾ ਹੈਗਾ।
ਅੱਛਾ, ਹੁਣ ਕਿੰਨੇ ਦੀ ਹੋ ਗਈ, ਹਿਸਾਬ ਲਾਇਆ ਤੁਸੀਂ?
ਲਾ ਲਿਆ।
ਕਿੰਨਾ?
ਇਹਨਾਂ ਨੂੰ ਪਤਾ ਹੀ ਨਹੀਂ,
3500 ਘਟ ਗਈ।
ਫਿਰ ਕੀ ਹੋ ਗਿਆ
ਇਹਨਾਂ ਨੂੰ ਪਤਾ ਹੀ ਨਹੀਂ।
ਇਹਨਾਂ ਨੂੰ ਪਤਾ ਹੀ ਨਹੀਂ, ਕਾਕਾ ਕਹਿੰਦਾ 3500 ਘਟ ਗਈ ਬਾਈ ਹੁਣ।
ਪਤਾ ਕੋਹ ਨਹੀਂ ਯਾਰ? ਅਸੀਂ ਸਾਇਆ ਪੱਲੇ ਭਰਾ ਦੇਣਾ ਤੇ ਵੇਚ ਦਾਂਗੇ।
ਅੱਛਾ, ਆ 200 ਤਾਂ ਫੜਾਈ ਦੇ ਕਾਕੇ ਨੂੰ, 300 ਤੇਰਾ ਰਹਿ ਜਾਊਗਾ।
ਆ ਗਈ ਖਾ ਪੀ ਲਈ ਪੈਗ ਲਾ ਲਈ, ਦੁਕਾਨ ਲੈ ਆਵਾਂਗੇ ਬਸ ਦੇਸੀ ਭਾਲ ਕੇ।
ਤੇ ਕਾਕੇ ਇਹਦਾ ਕੀ ਹਿਸਾਬ ਆ?
ਉਰੇ ਮੜਾ।
ਤੇ ਕਾਕੇ ਆਹ ਝੋਟੀ ਦਾ ਕੀ ਹਿਸਾਬ ਆ?
ਇਸ ਲਈ 8 ਕਿਲੋ ਦੁੱਧ ਹੈ ਦੂਜਾ ਸੂਆ।
ਦੂਜਾ ਸੂਆ, ਦੁੱਧ 8 ਕਿਲੋ। ਕਿੰਨੇ ਦਿਨਾਂ ਦੀ ਸੂਈ ਆ?
ਤੇ ਸੂਈ ਹੋਣੀ 12 13 ਦਿਨਾਂ ਦੀ।
12-13 ਦਿਨਾਂ ਦੀ। ਕੱਟੀ ਚੰਗੀ ਆ ਯਾਰ, ਕੱਢ ਖਾਂ ਬਾਹਰ ਇਹ ਵੀ।
ਬਹੁਤ ਚੰਗੀ ਕੱਟੀ ਹੈ।
ਮਗਰ ਬੱਚਾ ਕੱਟਾ ਕਿ ਕੱਟੀ?
ਕੱਟੀ ਕੱਟੀ।
ਆਏ ਹਾਏ, ਮਗਰ ਵੀ ਕੱਟੀ ਤੇ ਆਪ ਵੀ ਕੱਟੀ ਹੈ, ਕਿਆ ਬਾਤ ਹੈ। ਲੈ ਵੇਖੋ ਸੱਜਣੋ, ਸਿੰਗ ਸੁੰਗ, ਫੇਸ ਕੁਆਲਿਟੀ ਬਹੁਤ ਸੋਹਣੀ ਆ, ਮੱਖਣ ਵੀ ਆਂਦਾ।
ਚੰਗੀ ਬਹੁਤ ਲੰਗਲੀ, ਸਾਰੀ ਫਿੱਕੀ ਰਹਿ ਗਈ। ਹਾਂ, ਹੁਣ ਤੈਰ ਚੱਕੀ।
ਹਾਂ, ਸੂਈ ਆ ਨਾ? ਹਾਂ, ਕੱਟੀ ਕਿੱਡੀ ਦੇਗੀ ਵੇਖ, ਮਾਂ ਨਾਲੋਂ ਵੱਡੀ ਦਾ ਕੱਟੀ ਦੇਗੀ ਹੈ ਵਾਕਿਆ। ਤੇ ਤੜਕੇ ਕਿੰਨੇ ਕੁ ਵਜੇ ਚੋਈ ਆ ਓਏ?
ਤੜਕੇ
ਇਹਨੇ ਮੈਨੂੰ ਉਡੀਕ ਕੇ ਚੋਈ ਆ ਵਿਚਾਰੇ ਨੇ।
ਅੱਧੇ ਨੇ ਵੇਖ ਕੇ ਸਹੀ, ਅਗਲੇ ਨੇ ਕਿਹੜਾ ਝੂਠ ਮਾਰੀ ਜਾਂਦਾ।
ਹਾਂ ਸੱਜਣੋ, ਆਪਾਂ ਨੂੰ ਵੀ ਜਾਣਾ ਪੈ ਗਿਆ ਸੀ ਉਧਰਲੇ ਏਰੀਏ 'ਚ ਤੇ ਫਿਰ ਇਹਦੇ ਕਾਰਨ ਇਹਦੀ ਵੀਡੀਓ ਰਹਿ ਗਈ, ਇਹਨੇ ਫੋਨ ਨਹੀਂ ਚੱਕਿਆ।
12 ਵਜੇ ਸੂਈ।
ਇਹ ਮੱਝ ਇਹਨੇ ਪਹਿਲਾਂ ਡੱਕੀ ਹੋਈ ਸੀ ਚੋਣ ਵਾਲੀ, ਲੇਟ ਚੋਈ ਆ। ਬਾਕੀ ਤੁਸੀਂ ਚੋ ਲੈਣੀ ਦੋਨੇ ਡੰਗ, ਸੋਹਣੀ ਬਣਦੀ ਹੋਊਗੀ। ਜਿਨ ਆ ਇਹਦੀ ਕੱਟੀ ਬੈਠੀ ਬਿਲਕੁਲ ਤਾਜੀ ਆ, ਆ ਕੇ ਵੇਖਿਓ, ਚੋਇਓ ਆਪਦੀ ਦੁੱਧ ਤਸੱਲੀ ਕਰ ਲਿਓ। ਬਾਹਲਾ ਨਹੀਂ ਦੱਸਿਆ ਭਰਾ ਨੇ, 8 ਹੀ ਦੱਸਿਆ, ਇੰਨਾ ਦੇਣਾ ਵੀ ਚਾਹੀਦਾ ਯਾਰ, ਏਡੀ ਚੰਗੀ ਆ।
ਇਹਨਾਂ ਕਾ ਦੇ ਦੇ ਕੁਲਦੀਪ।
ਇੰਨਾ ਕੁ ਤਾਂ ਦੇ ਦੂਗੀ ਆਂਦਾ,
ਇਹ ਉੱਪਰੀਆਂ ਹੁੰਦੀਆਂ ਕਰਦੀਆਂ ਨਾ, ਘਟਾ ਜਾਂਦੀਆਂ ਪੈ।
ਘਟਾ ਜਾਂਦੀਆਂ। ਕੱਦ ਕੁੱਦ ਬਹੁਤ ਚੰਗਾ। ਇਹਦਾ ਰੇਟ ਫਿਰ ਸ਼ਾਹ ਜੀ?
ਕੀ ਇੱਕ ਤਿੰਨ ਦੀ ਦੇ ਦਾਂ ਕੁਲਦੀਪ ਯਾਰ।
1,03,000 ਦੀ। ਤੇ ਬਾਕੀ
ਹਾਂ, ਬਾਹਲਾ ਹੀ ਠੀਕ ਆ। ਬਾਕੀ ਕਰ ਦਾਂਗੇ ਪਿਆਰ ਮੁਹੱਬਤ।
ਕਿੰਨਾ ਕੁ ਕਰੇਗਾ ਫਿਰ? ਪਾਸੇ ਵਾਲਿਆਂ ਤੋਂ ਕਰਾਉਣਾ ਪਊਗਾ, ਉਹ ਕੀ ਫਾਇਦਾ?
ਨਹੀਂ ਨਹੀਂ, ਕੋਈ ਨਹੀਂ, ਥੋੜਾ ਕਰ ਦਾਂਗੇ।
ਕਿੰਨਾ ਕੁ ਥੋੜਾ ਕਰਤਾ ਦੇ ਹੋਣਾ।
ਥੋੜਾ ਬੜਾ ਕਰ ਦਾਂਗੇ। ਉਹ ਲੋਕੀ ਖੜਦੇ ਨਹੀਂ ਫਿਰ।
ਚੱਲ ਕੋਈ ਨਹੀਂ, ਖੜ ਜਾਣਗੇ ਆਪੇ, ਖਿਲਾਰ ਲਈ ਤੂੰ।
ਉਹ ਨਹੀਂ
ਮੁੜ ਜਾਣਗੇ।
ਆ ਹੈ ਯਾਰ ਹੁਣ ਕਿੰਨਾ ਕਰਦਾ ਯਾਰ, ਹੁਣ ਕਰਦਾ ਹੀ ਕੁਛ ਨਹੀਂ, ਜੱਬ ਗਿਆ।
ਕਰਨਾ ਕੋਈ ਕਰਦਾ ਮਾਨ।
ਉਹ ਅਗਲੇ ਨੂੰ ਹੌਸਲਾ ਦੇ, ਅਗਲਾ ਤੇਲ ਬਾਲ ਕੇ ਆਵੇ,
ਹਾਂ,
ਹਾਂ
ਹੌਸਲਾ ਦੇ।
ਉਹ ਕਰ ਲਾਂਗੇ।
ਹੌਸਲਾ ਤਾਂ ਦੇ ਅਗਲੇ ਨੂੰ।
ਹਾਂ, ਕਿੰਨਾ ਕਰਦਾ ਇੱਕ ਤਿੰਨ ਚੋਂ?
ਇੱਕ ਦੋ ਦੀ ਦੇ ਦਾਂ ਕਰਨਾ।
ਇਕੱਠਾ ਹੀ ਹਜ਼ਾਰ ਮਾਰਿਆ ਬੈਕ, 1 ਲੱਖ ਤੇ 2000 ਦੀਆਂ ਦਾ ਭਾਊ। ਚਲੋ ਕੋਈ ਨਹੀਂ, ਦੰਦਾ ਕੌਣ ਨਹੀਂ।
ਦਿੰਦਾ ਨਹੀਂ ਕੁਲਦੀਪ ਯਾਰ ਕੋਈ ਚੀਜ਼।
ਤੇ ਇਹਦਾ ਵੱਛੀ ਦਾ ਕੀ ਹਿਸਾਬ ਆ?
ਇਹ 3 ਮਹੀਨੇ ਗੱਭਣਾ ਤੇ 3 ਕਿਲੋ ਹੀ ਦੁੱਧ ਆ।
ਦੂਜਾ ਸੂਆ?
ਹਾਂ, ਦੂਜਾ ਸੂਆ।
ਓਕੇ, 3 ਮਹੀਨਿਆਂ ਦੀ ਗੱਭਣ ਤੇ 3 ਕਿਲੋ ਹੀ ਦੁੱਧ, ਪੱਕਾ ਗੱਲ।
3 ਕਿਲੋ ਹੀ ਦੁੱਧ ਦੁੱਧ ਆ, ਹਾਂ। ਜਿਹੜਾ ਚੋ ਲੈਣਾ ਉਹ ਆ।
ਕੱਢ ਦੇ ਬਾਹਰ, ਭੱਜਦੀ ਤਾਂ ਨਹੀਂ?
ਭੱਜੂਗੀ।
ਫਿਰ ਰਹਿਣ ਦੇ, ਇੱਥੇ ਹੀ ਵਿਖਾ ਦੇ।
ਨਹੀਂ, ਐਂ ਤਾਂ ਆਪਣੇ ਤਾਂ ਕਿੱਥੇ ਭੱਜੂਗੀ।
ਆ ਇਹਨਾਂ ਗੱਲ ਨੂੰ ਜੱਫਾ ਪਾ ਲੇਗਾ।
ਐਂ ਤਾਂ ਉਹ ਜਾਨ ਤਾਂ ਇਹਦੇ ਚ ਵੱਧ ਆ।
ਉਹ ਵਿਖਾ ਦਿੰਦੇ ਯਾਰ।
ਨਹੀਂ ਵਿਖਾ ਦੇ ਫਿਰ ਜਾਤ।
ਟੌਰ ਟੱਪਣਾ ਕਰ ਤੂੰ।
ਹਾਂ, ਵੈੜ ਚੰਗੀ ਆ ਓਏ। ਲੈ ਤੋਕੜ ਗੱਭਣ ਵੈੜ ਆ ਸੱਜਣੋ, 3 ਕਿਲੋ ਦੁੱਧ ਆ ਤੇ 3 ਮਹੀਨਿਆਂ ਦੀ ਗੱਭਣ ਆ, ਚੈੱਕ ਪਾਸ ਆ, ਕਰਾਈ ਹੋਈ ਐ ਇਹਦੀ। ਤੁਸੀਂ ਆਪਣੀ ਕਰਾ ਲੈਣੀ ਆ ਕਿਉਂਕਿ ਤੁਸੀਂ ਪੈਸੇ ਖਰਚ ਕਰਨੇ ਆ। ਬਾਕੀ ਵਪਾਰੀ ਭਰਾ ਦੀ ਇਹ ਵੀ ਗੱਲ ਨੋਟ ਕਰ ਲਿਓ ਸੱਜਣੋ, ਕਿਉਂਕਿ ਜੇ ਥਣ ਥੁਣ ਅਗਲਾ ਆਪਦੀ ਤਸੱਲੀ ਕਰਕੇ ਲਿਆਉਂਦਾ, ਕਿਉਂਕਿ ਉਹਨੇ ਗਾਂਹ ਵੀ ਵੇਚਣਾ ਹੁੰਦਾ ਪਸ਼ੂ, ਇਸ ਕਰਕੇ ਅਗਲਾ ਪੂਰੀ ਤਸੱਲੀ ਕਰਦਾ। ਤੁਸੀਂ ਵੀ ਕਰਿਓ ਆਪਦੀ। ਸੱਜਣੋ ਇਹਦੀ ਗੱਲ ਕਰੋ ਸਿਰੇ ਹੈਂ।
ਪਹਿਲੋਂ ਇਹਨਾਂ ਦੀ ਗੱਲ।
ਆਹ ਤਾਂ ਯਾਰ ਪਾਣੀ ਖੁਣੇ ਬੰਨੀ ਬੈਠਾ ਹੀ ਧਿਆਈ, ਗਾਂ ਢੋਲ ਹੋ ਗਈ ਓਏ। ਕਿਆ ਬਾਤ ਹੈ ਯਾਰ, ਵੈੜ ਚਾਰੂ ਬੜੀ ਆ ਜੱਟਾ।
ਹੋਰ ਤਾਂ
ਟੌਰ ਟੱਪਣਾ ਯਾਰ।
ਸੱਜਣੋ ਚੰਗੀ ਸਾਂਭਿਓ, ਬੜੇ ਚੰਗੇ ਰੁਪਈਏ ਵਟਾਊਗੀ। ਅੱਜ ਪਤਾ ਨਹੀਂ ਹੁਣ ਕਿੰਨੇ ਦੀ ਦਿੰਦਾ ਏ। ਇਹਦਾ ਹਿਸਾਬ ਕਿਤਾਬ
ਇਹ 35,000 ਰੁਪਈਆ।
ਹਿਸਾਬ ਨਾਲ ਮੰਗ ਲਾ ਯਾਰ, ਐ ਨਾ ਕਰ।
ਹਿਸਾਬ ਨਾਲ ਨੀ, ਵੱਛੀ ਦੇ ਪੈਸੇ ਮੰਗੀ ਕੁਲਦੀਪ।
ਅੱਛਾ, ਤੇ ਅਸੀਂ ਕਿਹੜਾ ਕਹਿੰਦੇ ਬੱਕਰੀ ਦੇ ਮੰਗੇ, ਵੱਛੀ ਦੇ ਮੰਗੇ ਕਾਕੇ ਯਾਰ।
ਬੱਕਰੀ ਦੇ ਹੀ ਯਾਰ।
35 ਚੋਂ 10 ਕਿੰਨੇ ਛੱਡਦਾ, 30 ਚੋਂ
ਨਹੀਂ ਨਹੀਂ, 30 ਚੋਂ ਨਹੀਂ ਹੋਣੀ, 30 ਵਾਲੇ ਤਾਂ ਟੱਕਰਾਂ ਮਾਰੀਆਂ।
ਹਾਂ, 10 ਕਰਕੇ ਉਹਨੇ ਭਰਾਤੇ ਬਾਈ।
ਕਿੰਨੇ ਤਾਂ ਵੀ ਬਾਈ ਯਾਰ।
ਨਹੀਂ ਕਾਕੂ, ਜਾਇਜ਼ ਨੇ, ਵੱਛੀ ਬੜੀ ਚੰਗੀ ਕੁਲਦੀਪ।
ਯਾਰ ਅਸੀਂ ਮਾੜੀ ਨਹੀਂ ਕਿਹਾ ਯਾਰ।
20,000 ਦੀ ਤਾਂ ਮੈਂ ਲੈ ਜਾਣਾ ਬਈ।
22 ਦੀ ਹੋ ਗਈ,
ਹੈਂ
ਹੈਂ, 25 ਦੀ ਹੋ ਗਈ ਯਾਰ, ਵੇਖੀ
22 ਦੀ।
ਇਹ ਭੌਂਕੀ ਜਾਂਦੇ ਯਾਰ, ਐਵੇਂ ਕੋਈ ਕੰਮ ਕਰਨ ਦੇ ਹੈਂ ਐਵੇਂ।
ਉਹ।
ਦੱਸ ਦੇ ਮਾੜਾ ਜਿਹਾ।
ਇੰਨੇ ਦੀ ਕਿਉਂ ਦੱਸ ਮੈਨੂੰ ਲੈ ਦੇ ਕਿੰਨੇ ਕਿੰਨਾ ਹੋ ਜੂਗਾ।
ਗੱਲ ਪੈਂਦਾ ਇਹ।
ਮਾਨਤਾਨ ਹੋ ਜਾਊਗਾ ਸੱਜਣੋ, 35,000 ਚੋਂ ਕਿੰਨਾ ਕਰਾ ਲਓਗੇ ਤੁਸੀਂ? ਓਕੇ ਰਿਪੋਰਟ ਵੈੜ ਰਹੂਗੀ, ਕੋਈ ਸ਼ੱਕ ਨਹੀਂ।
ਵਧੀਆ ਚੰਗੀ ਬਹੁਤ ਆ ਕੁਲਦੀਪ ਯਾਰ।
ਹਾਸਾ ਖੇਡਾ ਵਾ, 10 ਮਿੰਟ ਭਰਾ ਨਾ ਪਿਆਰ ਆ ਇਹਨਾਂ ਨਾਲ। ਵੇਖੋ 3 ਕਿਲੋ ਦੁੱਧ ਆ, 3 ਮਹੀਨਿਆਂ ਦੀ ਗੱਭਣਾ। ਜੇ ਅਸਰ ਵੱਛੀ ਵੀ ਲਈਏ ਤਾਂ ਸੱਜਣੋ ਰੁਪਈਏ ਲੱਗਦੇ ਆ। ਗੱਲ ਓਕੇ ਰਿਪੋਰਟ ਆ।
ਹੂੰ
ਆਹ ਝੋਟੀ ਕਹਤੀ 1,02,000 ਦੀ ਹੈ ਨਾ, ਆਹ ਕਹਤੀ 1 ਲੱਖ ਤੇ 3500 ਦੀ।
ਹੂੰ ਹੂੰ ਦੇ ਦੇ। ਨਹੀਂ, ਆਪੇ ਦੀ ਜੀ ਇਹਨਾਂ ਨੇ ਕਿਹੜਾ ਜੇਲ੍ਹ ਚੋਂ ਦੇਣੇ ਆ।
ਤੇ ਹੋਰ 3500 ਜਿਹੜਾ ਇਹਨਾਂ ਨੇ ਘਟਾਇਆ ਉਹ ਕਿੱਧਰ ਜਾਊ? ਇਹਨਾਂ ਨੇ ਜੇਬ ਚੋਂ ਦੇਣੇ ਆ। ਅੱਛਾ, ਝੋਟੀ ਦਾ ਕੋਈ ਵੈਲਿਊ ਨਹੀਂ ਬਾਈ, ਤੁਸੀਂ ਜਾ ਵੜੋ ਘਰੋਂ ਘਰੀ ਆਪਦੇ, ਚੰਗੇ ਰਹਿ ਜਾਓਗੇ।
ਅਸੀਂ ਤਾਂ ਉਹ ਫੜ ਕੇ ਬਹਿ ਅਸੀਂ ਤਾਂ ਜਾਂਦੇ ਨੀ।
ਹਾਂ, ਨਿਕਲ ਜੋ ਬਹਿ ਬਹਿ। ਧੰਨਵਾਦ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ, ਜਿਉਂਦੇ ਵਸਦੇ ਰਹੋ।